ਬਾਕਸਿੰਗ ਦੇ ਵਿੱਚੋਂ ਕਿੱਥੋਂ ਕਿਹੜਾ ਮੈਡਲ ਮਿਲਿਆ?
ਬਾਕਸਿੰਗ ਵਿੱਚੋਂ ਕੇਰਲਾ ਵਿੱਚੋਂ ਮਿਲਿਆ ਵਾਲਾ ਮੈਡਲ। ਹਾਂਜੀ।
ਕਿਹੜਾ ਮੈਡਲ ਹੈਗਾ?
ਗੋਲਡ ਮੈਡਲ, ਫਸਟ ਪੋਜੀਸ਼ਨ। ਹਾਂਜੀ। ਖੁਆਇਸ਼ ਇਹ ਆ ਵੀ ਮੇਰੇ ਮਾਂ-ਪਿਓ ਕਹਿੰਦੇ ਆ ਵੀ ਤੂੰ ਵਧੀਆ ਪਲੇਅਰ ਬਣੇ, ਦੂਰ ਦੂਰ ਤੱਕ ਖੇਡੇ, ਤੇਰਾ ਨਾਮ ਬਣੇ, ਇਹ ਚਾਹੁੰਦੇ ਆ। ਕੋਈ ਸਪੋਰਟ ਨਹੀਂ ਕਰਦਾ ਰਿਸ਼ਤੇਦਾਰ ਚੋਂ, ਕੋਈ ਸਾਡੇ ਘਰ ਵੀ ਨਹੀਂ ਆਉਂਦਾ ਸਾਡਾ ਘਰ ਵੇਖ ਕੇ।
ਸਹੀ ਕਹਿਣਾ ਚਾਹੁੰਦਾ ਕਿ ਜਿਹੜੀ ਆਪਣੀ ਵੀ ਵਧੀਆ ਖੇਡੇ, ਤਰੱਕੀ ਕਰੇ, ਕੋਈ ਨਾਮ ਰੋਸ਼ਨ ਕਰੇ ਪਿੰਡ ਦਾ ਵੀ, ਕੁਛ ਘਰ ਦਾ ਵੀ। ਵੀ ਜਾਣੀ ਕਿ ਬਹੁਤ ਮੁਸ਼ਕਿਲ ਹੀ ਇਹਨੂੰ ਗਾੜੀ ਕਰਨ ਦੇ ਆ ਵੀ ਦਿਹਾੜੀ ਧੱਪਾ ਕਰਕੇ ਵੀ ਕੋਈ ਜਿਸ ਤਰ੍ਹਾਂ ਅਸੀਂ ਡਏ ਆ ਗਰੀਬੀ ਹਾਲਾਤ 'ਚ, ਕਿਤੇ ਇਹ ਨਾ ਗਾੜੀ ਕਿਤੇ ਗਰੀਬੀ ਹਾਲਾਤ ਦੇ ਵਿੱਚ ਰਹਿਣ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਪ੍ਰਦੇਸ਼ ਕੈਨੇਡਾ ਟੀਵੀ ਦੇ ਨਾਲ ਤੇ ਮੈਂ ਹਰਪਿੰਦਰ ਸਿੰਘ ਸੰਸੋਆ। ਅੱਜ ਗੋਇੰਦਵਾਲ ਦੇ ਨਜ਼ਦੀਕ ਪਿੰਡ ਭਰੋਵਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਤੁਹਾਨੂੰ ਗਰੀਬ ਪਰਿਵਾਰ ਦੇ ਨਾਲ ਮੁਲਾਕਾਤ ਕਰਾਉਣ ਜਾ ਰਹੇ ਹਾਂ। ਗਰੀਬ ਪਰਿਵਾਰ ਦੇ ਇੱਕ ਬੱਚੀ ਹੈ ਜੋ ਕਿ ਕਬੱਡੀ ਦੀ ਔਰ ਬਾਕਸਿੰਗ ਦੀ ਪਲੇਅਰ ਆ। ਪਲੇਅਰਾਂ ਦੇ ਬੱਚਿਆਂ ਦੇ ਘਰਾਂ ਦੇ ਹਾਲਾਤ ਵੀ ਦਿਖਾਵਾਂਗੇ। ਕੁਝ ਬਾਰਿਸ਼ਾਂ ਹੋਈਆਂ ਨੇ, ਬਾਰਿਸ਼ਾਂ ਦੇ ਕਾਰਨ ਜਿਹੜੀਆਂ ਉਹਨਾਂ ਦੀਆਂ ਸਾਰੀਆਂ ਛੱਤਾਂ ਚੋ ਰਹੀਆਂ ਨੇ, ਬੁਰੇ ਹਾਲ ਨੇ ਇਸ ਟਾਈਮ, ਬੜੀ ਗਰੀਬੀ ਹਾਲਾਤ ਵਿੱਚ ਇਹ ਪਰਿਵਾਰ, ਪਰ ਬੱਚਿਆਂ ਨੂੰ ਕੁਝ ਬਣਾਉਣਾ ਚਾਹੁੰਦੇ ਆ, ਕੋਈ ਪਲੇਅਰ ਦੇ ਰੂਪ ਦੇ ਵਿੱਚ ਸੋਚ ਉਹਨਾਂ ਦੀ ਇਹ ਹੈ ਕਿ ਤਰੱਕੀ ਕਰਨ। ਸੋ ਸਾਰੀਆਂ ਗੱਲਾਂ ਪਤਾ ਕਰਾਂਗੇ, ਤੁਸੀਂ ਪ੍ਰਦੇਸ਼ ਕੈਨੇਡਾ ਟੀਵੀ ਦੇ ਨਾਲ ਜੁੜੇ ਰਹੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਸੋ ਰਜਿੰਦਰ ਕੌਰ ਸਾਡੇ ਨਾਲ ਆ, ਗੱਲਬਾਤ ਕਰਦੇ ਆ। ਪਹਿਲਾਂ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਰਜਿੰਦਰ ਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਪਹਿਲਾਂ ਜਾਣਕਾਰੀ ਦਿਓ ਵੀ ਕਿੰਨੇ ਦੇਰ ਤੋਂ ਤੁਸੀਂ ਜਿਹੜੀ ਆ ਕਬੱਡੀ ਤੇ ਜਿਹੜੇ ਬਾਕਸਿੰਗ ਦੀ ਜਿਹੜੇ ਤੁਸੀਂ ਪ੍ਰੈਕਟਿਸ ਕਰ ਰਹੇ ਹੋ?
ਮੈਂ ਪ੍ਰੈਕਟਿਸ 4 ਸਾਲ ਤੋਂ ਕਰਦੀ ਪਈ ਹਾਂ। ਹਾਂਜੀ।
ਤੇ ਸ਼ੌਂਕ ਕਿੱਦਾਂ ਪੈਦਾ ਹੋਇਆ ਸੀ?
ਸ਼ੌਕ ਬਸ ਵੇਖ ਕੇ ਹੀ, ਮੈਚ ਵੇਖੀ ਜਾਣੇ ਫੋਨ ਤੇ, ਉਹਦੇ ਪ੍ਰਤੀ ਮਨ 'ਚ ਭਾਵਨਾਵਾਂ ਪੈਦਾ ਹੋਈਆਂ ਵੀ ਮੈਂ ਵੀ ਖੇਡਾਂ, ਕੁੜੀਆਂ ਵੱਲ ਵੇਖ ਕੇ ਬਸ। ਹਾਂਜੀ।
ਹੁਣ ਤੁਸੀਂ ਕਿੱਥੇ ਪ੍ਰੈਕਟਿਸ ਕਰਦੇ ਹੋ?
ਮੈਂ ਝਬਾਲ ਪ੍ਰੈਕਟਿਸ ਕਰਦੀ ਹਾਂ।
ਕਿਹੜੀ ਅਕੈਡਮੀ ਦੇ ਵਿੱਚ?
ਗੁਰੂ ਨਾਨਕ ਅਕੈਡਮੀ।
ਗੁਰੂ ਨਾਨਕ ਅਕੈਡਮੀ ਵਿੱਚ ਪ੍ਰੈਕਟਿਸ ਕਰਦੇ ਪਏ ਹੋ। ਕਿੰਨੀ ਦੇਰ ਤੱਕ ਹੋ ਗਈ ਉੱਥੇ ਤੁਹਾਨੂੰ ਅਕੈਡਮੀ ਦੇ ਵਿੱਚ?
ਮੈਨੂੰ 4 ਸਾਲ ਹੋ ਗਏ ਖੇਡਦੇ ਨੂੰ।
4 ਸਾਲ ਤੋਂ ਉੱਥੇ ਜੁੜੇ ਹੋ।
ਹਾਂਜੀ।
ਤੇ ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ ਤੁਸੀਂ ਜਿਹੜੇ ਆ ਮੈਚ ਖੇਡ ਚੁੱਕੇ ਹੋ?
ਕਾਫੀ ਸ਼ਹਿਰਾਂ ਦੇ ਵਿੱਚ, ਚੰਡੀਗੜ੍ਹ ਸਟੇਟ ਲਾਈ ਆ, ਸੰਗਰੂਰ ਖੇਡੇ ਆ, ਕੇਰਲਾ ਵਿੱਚ ਖੇਡੇ ਆ, ਰੋਪੜ ਖੇਡੇ ਆ, ਕਾਫੀ ਥਾਵਾਂ ਤੇ ਖੇਡੇ ਆ। ਹਾਂਜੀ।
ਤੇ ਕਿਹੜੇ ਕਿਹੜੇ ਮੈਡਲ ਮਿਲੇ ਆ ਤੇ ਕਿੱਥੋਂ ਕਿੱਥੋਂ ਮਿਲੇ ਆ?
ਮੈਡਲ ਕਾਫੀ ਥਾਵਾਂ ਤੋਂ, ਜਿੱਥੇ ਵੀ ਟੂਰਨਾਮੈਂਟ ਹੋਣ, ਜਿੱਥੇ ਵੀ ਮੈਚ ਹੋਵੇ, ਉੱਥੋਂ ਉੱਥੋਂ ਮਿਲੇ ਆ।
ਖੋ ਖੋ ਵਿੱਚੋਂ ਕਿਹੜਾ ਮੈਡਲ ਮਿਲਿਆ ਤੁਹਾਨੂੰ?
ਖੋ ਖੋ ਵਿੱਚੋਂ।
ਉਹ ਸੌਰੀ। ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਆ ਇਸ ਟਾਈਮ, ਜੋ ਇਸ ਟਾਈਮ ਦੇਖ ਰਹੇ ਆ, ਸਾਰੀ ਪਬਲਿਕ ਦੇਸ਼ਾਂ ਵਿਦੇਸ਼ਾਂ ਵਿੱਚ ਦੇਖ ਰਹੀ ਆ, ਬੁਰੇ ਹਾਲ ਇਸ ਟਾਈਮ ਨਜ਼ਰ ਆ ਰਹੇ ਆ, ਗਰੀਬੀ ਹਾਲਾਤ 'ਚ। ਤੇ ਕਿਸ ਤਰ੍ਹਾਂ ਫਿਰ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਪਿਆ?
ਘਰ ਦੇ ਹਾਲਾਤ ਤੇ ਬਹੁਤ ਜ਼ਿਆਦਾ ਮਾੜੇ ਆ, ਜਿੰਨਾ ਵੀ ਬੋਲੀਏ ਉਨਾ ਹੀ ਥੋੜ੍ਹਾ ਹੈ।
ਬੱਚੇ, ਛੱਤਾਂ ਵੀ ਇਸ ਟਾਈਮ ਬਿਲਕੁਲ ਡਿੱਗਣ ਵਾਲੀਆਂ ਵਾ।
ਜਦੋਂ ਮੀਂਹ ਆ ਜਾਂਦਾ, ਉਦੋਂ ਬੜਾ ਮੰਦਾ ਹਾਲ ਹੁੰਦਾ ਹੈ। ਪਾਣੀ ਕੱਢਣਾ ਪੈਂਦਾ, ਕਮਰਿਆਂ 'ਚ ਪਾਣੀ ਵੜ ਜਾਂਦਾ, ਬਹੁਤ ਮੰਦਾ ਹਾਲ ਹੁੰਦਾ। ਮਾਂ ਪਿਓ ਦਾ ਮੂੰਹ ਨਹੀਂ ਵੇਖਿਆ ਜਾਂਦਾ ਰੋਂਦਾ।
ਮਾਂ ਪਿਓ ਕੀ ਖੁਆਇਸ਼ ਕੀ ਆ ਮਾਂ ਪਿਓ ਦੀ, ਕੀ ਖੁਆਇਸ਼ ਹੈ, ਕੀ ਬਣਾਉਣਾ ਚਾਹੁੰਦੇ ਤੁਹਾਨੂੰ?
ਖੁਆਇਸ਼ ਇਹ ਆ ਵੀ ਮੇਰੇ ਮਾਂ ਪਿਓ ਕਹਿੰਦੇ ਆ ਵੀ ਤੂੰ ਵਧੀਆ ਪਲੇਅਰ ਬਣੇ, ਦੂਰ ਦੂਰ ਤੱਕ ਖੇਡੇ, ਤੇਰਾ ਨਾਮ ਬਣੇ, ਇਹ ਚਾਹੁੰਦੇ ਆ।
ਪਾਪਾ ਕੀ ਕਰਦੇ ਆ?
ਪਾਪਾ ਹਲਵਾਈ ਦਾ ਕੰਮ ਕਰਦੇ, ਮਿਹਨਤ ਮਜ਼ਦੂਰੀ।
ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਦਾ ਔਖਾ ਚੱਲਦਾ ਫਿਰ?
ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਚੱਲਦਾ। ਕਈ ਵਾਰ ਰੋਟੀ ਵੀ ਬਹੁਤ ਔਖੀ ਪੱਕਦੀ ਹੈ। ਹਾਂਜੀ।
ਤੇ ਪਰਿਵਾਰ 'ਚ ਹੋਰ ਕੌਣ ਕੌਣ?
ਪਰਿਵਾਰ 'ਚ ਇੱਕ ਵੱਡੀ ਭੈਣ ਆ, ਦੋ ਛੋਟੇ ਭਰਾ, ਮੰਮੀ ਪਾਪਾ, ਮੈਂ।
ਕੀ ਕਰਦੇ?
ਛੋਟੇ ਭਰਾ ਪੜ੍ਹਦੇ ਆ, ਵੱਡੀ ਭੈਣ ਵੀ ਉਹਦੀ ਪੜ੍ਹਾਈ ਹੋ ਗਈ ਆ ਤੇ ਉਹ ਸਲੂਨ ਦਾ ਕੰਮ ਸਿੱਖਦੀ ਆ।
ਯਾਨੀ ਪੰਜ ਛੇ ਜੀ ਆ ਪਰਿਵਾਰ ਮੈਂਬਰ ਘਰ ਦੇ, ਹਨਾ? ਤੇ ਥੋੜ੍ਹੀ ਜਿਹੀ ਕਮਾਈ ਦੇ ਵਿੱਚ ਫਿਰ ਬਹੁਤ ਔਖਾ ਗੁਜ਼ਾਰਾ ਕਰਨਾ।
ਮਿਹਨਤ ਮਜ਼ਦੂਰੀ ਕਰਦਾ ਮਾਂ ਪਿਓ, ਉਹਦੇ ਸਿਰ ਤੇ ਘਰ ਚੱਲਦਾ।
ਤੇ ਖੁਆਇਸ਼ਾਂ ਬੜੀਆਂ ਵੱਡੀਆਂ ਨੇ, ਦੂਰ ਤੱਕ ਪਲਾਂਘਾਂ ਕਿ ਰਜਿੰਦਰ ਬਹੁਤ ਉੱਚਾ ਖੇਡਣਾ ਚਾਹੁੰਦੀ ਹੈ, ਹਨਾ? ਤੇ ਫਿਰ ਕਿਸ ਤਰ੍ਹਾਂ ਵੱਡੀ ਪਲਾਂਘ ਕਿਸ ਤਰ੍ਹਾਂ ਪੁੱਟੋਗੇ ਤੁਸੀਂ? ਕਿਸ ਤਰ੍ਹਾਂ ਫਿਰ ਕੋਈ ਮਦਦ ਵੀ ਕਰ ਸਕਦਾ ਕੋਈ ਤੁਹਾਡੀ, ਕੋਈ ਰਿਸ਼ਤੇਦਾਰਾਂ ਦੇ ਵਿੱਚ ਕੋਈ ਸਪੋਰਟ ਕਰਦਾ ਹੋਵੇ?
ਸਪੋਰਟ ਕੋਈ ਸਪੋਰਟ ਨਹੀਂ ਕਰਦਾ ਰਿਸ਼ਤੇਦਾਰ ਚੋਂ, ਕੋਈ ਸਾਡੇ ਘਰ ਵੀ ਨਹੀਂ ਆਉਂਦਾ ਸਾਡਾ ਘਰ ਵੇਖ ਕੇ।
ਗਰੀਬੀ ਹਾਲਾਤ 'ਚ ਕੋਈ ਘਰ ਵੀ ਨਹੀਂ ਵੜਦਾ ਰਿਸ਼ਤੇਦਾਰ, ਹਨਾ, ਵੀ ਕੋਈ ਮੰਗ ਨਾ ਲੈਣ ਕੁਛ।
ਹਾਂਜੀ, ਕੋਈ ਨਹੀਂ ਵੜਦਾ ਘਰ।
ਤੋ ਰਜਿੰਦਰ ਕੌਰ ਲੜਕੀ ਜਿਹੜੇ ਕਿ ਕਈ ਮੈਡਲ ਆਪਣੇ ਗਲ ਵਿੱਚ ਪਾ ਕੇ ਖੜੀ ਆ ਔਰ ਦੂਰ ਦੂਰ ਤੱਕ ਇਹ ਖੇਡਾਂ ਵਿੱਚ ਭਾਗ ਲੈ ਚੁੱਕੀ ਆ ਔਰ ਮੈਡਲ ਜਿੱਤ ਚੁੱਕੀ ਆ। ਘਰ ਦੇ ਹਾਲਾਤ ਅਜਿਹੇ ਨੇ ਕਿ ਬਾਥਰੂਮ ਦੇਖੋ ਤੇ ਬਾਥਰੂਮ ਵੀ ਚਾਦਰਾਂ ਲਮਕਾਈਆਂ ਹੋਣਗੀਆਂ, ਕੋਈ ਦਰਵਾਜ਼ਾ ਨਹੀਂ, ਨਹਾਉਣ ਦਾ ਕੋਈ ਪ੍ਰਬੰਧ ਨਹੀਂ, ਕੋਈ ਖਾਣ ਦਾ ਪ੍ਰਬੰਧ ਨਹੀਂ। ਚੁੱਲ੍ਹੇ ਜਿਹੜੇ ਇਸ ਟਾਈਮ ਬਾਰਿਸ਼ਾਂ ਕਰਕੇ ਬਿਲਕੁਲ ਗਿੱਲੇ ਹੋ ਚੁੱਕੇ ਆ। ਕੋਈ ਅਜਿਹੀ ਸਹੂਲਤ ਨਹੀਂ ਘਰ ਦੇ ਵਿੱਚ ਹੈਗੀ ਜਿਹੜੀ ਕਿ ਆਮ ਲੋਕਾਂ ਦੇ ਵਿੱਚ ਜੀਵਨ 'ਚ ਹੋਣੀ ਚਾਹੀਦੀ ਆ। ਬਹੁਤ ਮਾੜੇ ਹਾਲਾਤ ਆ, ਛੱਤਾਂ ਡਿੱਗਣ ਵਾਲੀਆਂ ਨੇ, ਥੋੜ੍ਹੀ ਕਮਾਈ ਆ। ਇਹਦੇ ਪਾਪਾ ਜਿਹੜੇ ਆ ਉਹ ਮਿਹਨਤ ਮਜ਼ਦੂਰੀ ਕਰਦੇ ਆ, ਮੰਮਾ ਵੀ ਉਹਦੀ ਮਿਹਨਤ ਮਜ਼ਦੂਰੀ ਕਰਦੀ ਆ। ਬਹੁਤ ਔਖਾ ਜੀਵਨ ਇਹਨਾਂ ਦਾ ਬਤੀਤ ਹੋ ਰਿਹਾ ਇਸ ਟਾਈਮ, ਪਰ ਬੜੀ ਮਨ ਦੇ ਵਿੱਚ ਖੁਆਇਸ਼ ਆ ਕਿ ਉੱਚੀਆਂ ਫਲਾਂਗਾਂ ਲਾਉਣ ਦੀ, ਚੰਗਾ ਖੇਡਣ ਦੀ ਸੋਚ ਆ। ਪਰਿਵਾਰ ਦੇ ਮੈਂਬਰਾਂ ਨੂੰ ਮਿਲਦੇ ਆ। ਹਾਂਜੀ, ਕੀ ਨਾਮ?
ਬਲਜੀਤ ਕੌਰ ਮੇਰਾ ਨਾਮ।
ਬੇਟੀ ਪਲੇਅਰ ਬਣਨਾ ਚਾਹੁੰਦੀ ਆ, ਕੀ ਮਨ ਦੇ ਵਿੱਚ ਖੁਆਇਸ਼ ਆ?
ਮਨ ਦੇ ਵਿੱਚ ਇਹੀ ਖੁਆਇਸ਼ਾਂ ਨੇ ਕਿ ਬੇਟੀ ਪਲੇਅਰ ਬਣੇ, ਕੋਈ ਗਾਂਹ ਅੱਗੇ ਵਧੇ, ਵੀ ਘਰ ਦੀਆਂ ਗਰੀਬੀਆਂ ਜੋ ਮੁਸ਼ਕਲਾਂ ਵਾ ਕਿਉਂਕਿ ਉਹ ਪੂਰਾ ਕਰ ਸਕੇ।
ਤੇ ਕਿਹੜੀ ਕਲਾਸ 'ਚ ਪੜ੍ਹਦੀ ਬੱਚੀ?
ਉਹ ਪਲੱਸ 2 ਪਾਸ ਕਰ ਚੁੱਕੀ ਹੈ।
ਕਿੱਥੋਂ ਤੱਕ ਪੜ੍ਹਾਉਣਾ ਚਾਹੁੰਦੇ ਬੱਚੇ ਨੂੰ?
ਬੱਚੇ ਨੂੰ ਤਾਂ ਅੱਗੇ ਵੀ ਪੜ੍ਹਾਉਣਾ ਚਾਹੁੰਦੇ ਆ, ਪਰ ਇੰਨੀ ਹੈਸੀਅਤ ਨਹੀਂ ਹੈਗੀ ਕਿ ਜੋ ਅਸੀਂ ਪੜ੍ਹਾ ਸਕੀਏ। ਹਾਂਜੀ, ਮਿਹਨਤ ਮਜ਼ਦੂਰੀ ਕਰਕੇ, ਇਸ ਤਰ੍ਹਾਂ ਦਿਹਾੜੀ ਦੱਪਾ ਕਰਕੇ ਘਰ ਦਾ ਗੁਜ਼ਾਰਾ ਕਰਦੇ ਹਾਂ ਜੀ।
ਕੀ ਕਹਿਣਾ ਚਾਹੁੰਦੇ ਭਾਜੀ?
ਨਹੀਂ, ਬਸ ਇਹੀ ਕਹਿਣਾ ਚਾਹੁੰਦਾ ਕਿ ਜਿਹੜੀ ਆਪਣੀ ਵੀ ਵਧੀਆ ਖੇਡੇ, ਤਰੱਕੀ ਕਰੇ, ਕੋਈ ਨਾਮ ਰੌਸ਼ਨ ਕਰੇ ਪਿੰਡ ਦਾ ਵੀ, ਕੁਛ ਘਰ ਦਾ ਵੀ। ਵੀ ਜਾਣੀ ਕਿ ਬਹੁਤ ਮੁਸ਼ਕਿਲ ਹੀ ਇਹਨੂੰ ਗਾੜੀ ਕਰਨ ਦੇ ਆ ਵੀ ਦਿਹਾੜੀ ਧੱਪਾ ਕਰਕੇ ਵੀ ਕੋਈ ਜਿਸ ਤਰ੍ਹਾਂ ਅਸੀਂ ਡਏ ਆ ਗਰੀਬੀ ਹਾਲਾਤ 'ਚ, ਕਿਤੇ ਇਹ ਨਾ ਗਾੜੀ ਕਿਤੇ ਗਰੀਬੀ ਹਾਲਾਤ ਦੇ ਵਿੱਚ ਰਹਿਣ, ਵੀ ਇਹਨਾਂ ਨੂੰ ਕੋਈ ਚੰਗੀ ਸਹੂਲਤ ਮਿਲ ਜੇ, ਕੋਈ ਨੌਕਰੀ ਮਿਲ ਜੇ ਇਹਨਾਂ ਨੂੰ, ਕੋਈ ਵਧੀਆ।
ਘਰ ਦੇ ਹਾਲਾਤ ਇਸ ਤਰ੍ਹਾਂ ਕਿਉਂ ਇਸ ਤਰ੍ਹਾਂ ਬਣੇ ਆ? ਜਿਹੜੇ ਸ਼ੁਰੂ ਤੋਂ ਗਰੀਬੀ ਆ ਜਾਂ ਕੋਈ ਕਾਰਨ ਬਣਿਆ ਵੀ ਕਿਉਂ ਇੰਨੇ ਹਾਲਾਤ ਮਾੜੇ ਹੋ ਗਏ?
ਕਾਰਨ ਵੀ ਹੈਗਾ ਜੀ, ਮੇਰੇ ਡੈਡੀ ਸੀ, ਉਹਨਾਂ ਨੂੰ ਕੈਂਸਰ ਹੋ ਗਈ ਸੀ, ਉਹਨਾਂ ਦੀ ਲੱਤ ਕੱਟੀ ਗਈ ਸੀ ਜੀ ਕੈਂਸਰ ਦੇ ਕਾਰਨ, ਤੇ ਮੰਮੀ ਨੂੰ ਪੈਰਾਲਾਈਸਿਸ ਅਟੈਕ ਹੋ ਗਿਆ ਸੀ, 5 ਸਾਲ ਉਹ ਮੰਜੇ ਤੇ ਰਹੇ ਸੀ ਤੇ 7 ਸਾਲ ਡੈਡੀ ਰਹੇ ਸੀ। ਉਹ ਫਿਰ ਡੈਡੀ ਦੀ ਵੀ ਡੈਥ ਹੋ ਗਈ ਤੇ ਕੁਛ ਸਮਾਂ ਪਹਿਲਾਂ ਮੰਮੀ ਦੀ ਹੋ ਗਈ। ਫਿਰ ਇਸ ਤਰ੍ਹਾਂ ਹੀ ਉਹਨਾਂ ਦੇ ਵੀ ਪੈਸਾ ਪੂਸਾ ਲੱਗਦਾ ਰਿਹਾ, ਉਹਦੇ ਕਰਕੇ ਫਿਰ ਮੁੜ ਕੇ ਉੱਠਿਆ ਹੀ ਨਹੀਂ ਗਿਆ ਸਾਡੇ ਕੋਲੋਂ ਜੀ।
ਇਹ ਜਿਹਦਾ ਹੜ੍ਹ ਪੀੜਤਾਂ ਨੂੰ ਵੀ ਜਿਹੜੇ ਦਾਨੀ ਸੱਜਣ ਬੜੀ ਮਦਦ ਕਰ ਰਹੇ ਆ ਹਨਾ, NRI ਵੀਰ ਵੀ ਬੜੀਆਂ ਮਦਦ ਕਰਦੇ ਆ, ਗਰੀਬ ਲੋਕਾਂ ਦੀਆਂ ਬਾਂਹ ਫੜਦੇ ਆ। ਖਾਸ ਕਰਕੇ ਜਿਹੜੇ ਬੱਚੇ ਕੁਝ ਕਰਨਾ ਚਾਹੁੰਦੇ ਜ਼ਿੰਦਗੀ ਦੇ ਵਿੱਚ, ਕੋਈ ਪੜ੍ਹਨਾ ਚਾਹੁੰਦੇ ਆ, ਕੋਈ ਪਲੇਅਰ ਬਣਨਾ ਚਾਹੁੰਦੇ ਆ, ਉਹਨਾਂ ਦੀਆਂ ਮਦਦਾਂ ਕਰਦੇ ਆ। ਉਹਨਾਂ ਨੂੰ ਕੋਈ ਆਪਣੇ ਵੱਲੋਂ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ, ਮੈਂ ਤੇ ਇਹੀ ਕਹਿਣਾ ਚਾਹੁੰਦੀ ਹਾਂ, ਜੇ ਕਿਸੇ ਨੇ ਮਦਦ ਕਰਨੀ ਆ ਘਰ ਵਜੇ ਜਾਂ ਬੱਚਿਆਂ ਨੂੰ ਗਾਂਹ ਮੇਰਿਆਂ ਨੂੰ ਵੀ ਕੋਈ ਤੋਰੇ। ਹਾਂਜੀ, ਵੀ ਘਰ ਦੀ ਕੰਡੀਸ਼ਨ ਖਰਾਬ ਆ, ਵੀ ਉਹ ਜੇ ਕਿਸੇ ਨੇ ਮਦਦ ਕਰਨੀ ਸਾਡੇ ਮਦਦ ਕਰ ਸਕਦੇ ਆ।
ਹੀਰਿਆਂ ਵਰਗੇ ਬੱਚੇ ਆ ਔਰ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ। ਕਿਹਾ ਜਾ ਰਿਹਾ ਕਿ ਤਿੰਨ ਟਾਈਮ ਰੋਟੀ ਵੀ ਔਖੀ ਆ ਘਰ ਦੇ ਵਿੱਚ ਪੱਕਦੀ। ਕੁਝ ਬਣਨਾ ਚਾਹੁੰਦੇ ਆ, ਉੱਚੀਆਂ ਉਡਾਣਾਂ ਲੈਣੀਆਂ ਚਾਹੁੰਦੇ ਆ, ਪਰ ਮਜਬੂਰੀਆਂ ਵਾ ਕਿ ਨਹੀਂ ਕਰ ਸਕਦੇ। ਸੋ NRI ਵੀਰਾਂ ਅੱਗੇ ਅਪੀਲ ਕੀਤੀ ਜਾਂਦੀ ਹੈ ਕਿ ਇਹਨਾਂ ਗਰੀਬਾਂ ਪਰਿਵਾਰਾਂ ਦੀ ਮਦਦ ਜ਼ਰੂਰ ਕਰੋ। ਤੁਸੀਂ ਹੜ੍ਹਾਂ ਪਰਿਵਾਰਾਂ ਦੀ ਮਦਦ ਕਰ ਰਹੇ ਹੋ, ਗਰੀਬ ਪਰਿਵਾਰਾਂ ਦੀਆਂ ਮਦਦਾਂ ਕਰਦੇ ਹੋ, ਬਿਮਾਰ ਲੋਕਾਂ ਦੀਆਂ ਮਦਦਾਂ ਕਰਦੇ ਹੋ, ਇਸ ਗਰੀਬ ਪਰਿਵਾਰ ਦੀ ਮਦਦ ਕਰੋ। ਅਸੀਂ ਇਹਨਾਂ ਦਾ ਨੰਬਰ ਸਕਰੀਨ ਤੇ ਚਲਾ ਦੇਵਾਂਗੇ। ਧੰਨਵਾਦ।